ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Amritpal singh ਨੂੰ ਪਾਕਿਸਤਾਨ ਦੀ ਅਦਾਲਤ ਨੇ 1 ਮਹੀਨੇ ਦੀ ਸਜ਼ਾ ਤੇ 50,000 ਰੁਪਏ ਦਾ ਜੁਰਮਾਨਾ ਲਗਾਇਆ ਹੈ। ਜੇਕਰ ਜੁਰਮਾਨਾ ਨਹੀਂ ਭਰਿਆ ਜਾਂਦਾ ਤਾਂ 15 ਦਿਨ ਦੀ ਹੋਰ ਸਜ਼ਾ ਵਧਾ ਦਿੱਤੀ ਜਾਵੇਗੀ। ਜੇਕਰ ਗੱਲ ਕਰੀਏ ਤਾਂ ਜੋ ਪਾਕਿਸਤਾਨ ਦੀ ਅਦਾਲਤ ਦੀਆਂ ਧਾਰਾਵਾਂ ਦੇ ਅਨੁਸਾਰ ਉਸ ਨੂੰ ਜੋ ਹੈ 50,000 ਰੁਪਏ ਦਾ ਜੁਰਮਾਨਾ ਤੇ 1 ਮਹੀਨੇ ਦੀ ਸਜ਼ਾ ਦਿੱਤੀ ਗਈ ਹੈ। ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਫਿਰੋਜ਼ਪੁਰ ਬੀਤੀ 21 ਜੂਨ ਨੂੰ ਹਿੰਦ ਪਾਕਿਸਤਾਨ ਕੌਮਾਂਤਰੀ ਸਰਹੱਦ ਲੰਘ ਕੇ ਪਹੁੰਚੇ ਫਿਰੋਜ਼ਪੁਰ ਦੇ ਪਿੰਡ ਖੈਰੇ ਕੇ ਉਤਾੜ ਦੇ 23 ਸਾਲਾ ਨੌਜਵਾਨ Amritpal singh ਨੂੰ ਪਾਕਿਸਤਾਨ ਦੀ ਅਦਾਲਤ ਨੇ 1 ਮਹੀਨੇ ਦੀ ਸਜ਼ਾ ਤੇ 1 ਲੱਖ ਪਾਕਿਸਤਾਨੀ ਰੁਪਏ ਜੁਰਮਾਨੇ ਦੀ ਸਜ਼ਾ ਸੁਣਾਈ ਹੈ। ਰਕਮ ਨਾ ਦੇਣ ਦੇ ਸੂਰਤ ਵਿੱਚ 15 ਦਿਨ ਹੋਰ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ। ਇਸ ਦੌਰਾਨ Amritpal singh ਨੂੰ ਇਸਲਾਮਾਬਾਦ ਦੀ ਜੇਲ੍ਹ ਵਿੱਚ ਰੱਖਿਆ ਜਾਵੇਗਾ। ਚੂਨੀਆਂ ਦੇ ਸਿਵਲ ਜੱਜ ਨਾਸਿਰ ਮੁਹੰਮਦ ਗੋਲਡ ਨੇ Amritsar Singh ਨੂੰ ਜੇਰੇ ਦਫਾ 4 ਪਾਕਿਸਤਾਨ ਕੰਟਰੋਲ ਆਫ ਐਂਟਰੀ ਐਕਟ 1952 ਦੇ ਤਹਿਤ 1 ਮਹੀਨੇ ਦੀ ਸਜ਼ਾ ਤੇ 50,000 ਰੁਪਏ, ਯਾਨੀ ਕਿ ਦਫਾ 14 ਫਾਰਨਰ ਐਕਟ 1946 ਦੇ ਤਹਿਤ 1 ਮਹੀਨੇ ਦੀ ਸਜ਼ਾ ਤੇ 50,000 ਰੁਪਏ ਜੁਰਮਾਨਾ ਸੁਣਾਇਆ ਹੈ। ਦੋਵੇਂ ਸਜ਼ਾਵਾਂ ਇਕੱਠੀਆਂ ਚੱਲਣਗੀਆਂ, ਪਰ ਜੁਰਮਾਨੇ ਦੀ ਰਕਮ 1 ਲੱਖ ਪਾਕਿਸਤਾਨੀ ਰੁਪਏ ਦਾ ਭੁਗਤਾਨ ਕਰਨਾ ਪਵੇਗਾ। ਜੁਰਮਾਨਾ ਅਦਾ ਨਾ ਕੀਤੇ ਜਾਣ ਦੀ ਸੂਰਤ ਵਿੱਚ 15-15 ਦਿਨ ਦੀ ਸਜ਼ਾ ਹੋਰ ਕੱਟਣੀ ਪੈ ਸਕਦੀ ਹੈ। ਜ਼ਿਕਰਯੋਗ ਹੈ ਕਿ ਜ਼ਿਲ੍ਹਾ ਫਿਰੋਜ਼ਪੁਰ ਪਿੰਡ ਬੈਰੋ ਕੇ ਉਤਾੜ ਦਾ ਇੱਕ ਨੌਜਵਾਨ ਪਾਕਿਸਤਾਨ ਕੌਮਾਂਤਰੀ ਸਰਹੱਦ ਤੇ ਕੰਡਿਆਲੀ ਤਰੋਂ ਪਾਰ ਆਪਣੀ ਜ਼ਮੀਨ ਤੇ ਖੇਤੀ ਕਰਨ ਗਿਆ ਸੀ, ਪਰ ਜਦੋਂ ਸ਼ਾਮ ਨੂੰ ਤੈਅ ਸਮੇਂ ਵਾਪਸ ਨਾ ਆਇਆ ਤਾਂ ਬੀਐਸਐਫ ਪੁਲਿਸ ਵੱਲੋਂ ਕੀਤੀ ਤਫਤੀਸ਼ 'ਚ ਪਤਾ ਲੱਗਾ ਕਿ ਗਲਤੀ ਨਾਲ ਕੌਮਾਂਤਰੀ ਸਰਹੱਦ ਲੰਘ ਕੇ ਪਾਕਿਸਤਾਨ ਚੱਲ ਗਿਆ। ਪਹਿਲਾਂ ਪਾਕਿਸਤਾਨ ਅਧਿਕਾਰੀਆਂ ਉਸ ਪਾਕਿਸਤਾਨ ਦੀ ਹੋਣ ਤੇ ਇਨਕਾਰ ਕਰ ਦਿੱਤਾ, ਲੇਕਿਨ ਬਾਅਦ ਵਿੱਚ ਪੁਸ਼ਟੀ ਹੋਣ ਤੇ ਥਾਣੇ ਵਿੱਚ ਮੌਜੂਦ ਉਸੇ ਮੌਕੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਕਾਕਾ ਕੰਬੋਜ ਦੀਆਂ ਕੋਸ਼ਿਸ਼ਾਂ ਤੇ ਭਾਜਪਾ ਸੂਬਾਈ ਪ੍ਰਧਾਨ ਸੁਨੀਲ ਜਾਖੜ ਦੇ ਦਖਲ ਮਗਰੋਂ ਦੋਵੇਂ ਦੇਸ਼ਾਂ 'ਚ ਲਗਾਤਾਰ ਤਿੰਨ ਵਾਰ ਫਲੈਗ ਮੀਟਿੰਗਾਂ ਵੀ ਹੋਈਆਂ, ਪਰ Amritsar Singh ਦੀ ਵਾਪਸੀ ਦਾ ਕੋਈ ਰਾਹ ਨਾ ਬਣਿਆ। ਲੇਕਿਨ ਹੁਣ ਤੁਹਾਨੂੰ ਦੱਸ ਦਈਏ ਕਿ ਜੋ ਹੈ ਪਾਕਿਸਤਾਨ ਵੱਲੋਂ ਜੋ ਜੁਰਮਾਨਾ ਤੇ 1 ਮਹੀਨੇ ਦੀ ਸਜ਼ਾ ਸੁਣਾਈ ਗਈ ਹੈ ਤੇ ਜੁਰਮਾਨਾ ਉਹਨਾਂ ਦੇ ਵੱਲੋਂ ਕਹਿ ਰਹੇ ਨੇ ਕਿ ਦੇਣਾ ਲਾਜ਼ਮੀ ਹੈ। ਧੰਨਵਾਦ।